ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਤੇ ਸਾਰੇ ਸੋਹਣੇ ਸੋਹਣੇ ਭੈਣ ਭਰਾਵਾਂ ਦਾ ਬਹੁਤ ਸਾਰਾ ਸਵਾਗਤ ਹੈ ਜੀ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਫਿਰ ਚੈਨਲ ਪਹਿਲਾਂ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਬਹੁਤ ਹੀ ਖੂਬਸੂਰਤ ਵੀਡੀਓਜ਼ ਲੈ ਕੇ ਤੁਹਾਡੇ ਲਈ Just Enjoy channel ਨੂੰ ਹੋਰ ਇੰਜੋਏਬਲ ਬਣਾਉਣੇ ਆ ਤੇ ਤੁਸੀਂ ਵੀ ਸਾਡੇ ਨਾਲ ਇਸ ਜਰਨੀ ਨੂੰ ਇੰਜੋਏ ਕਰੋਗੇ, ਕਿਉਂਕਿ ਅਸੀਂ ਇੱਕੋ ਟਾਈਪ ਦੀ ਵੀਡੀਓਜ਼ ਨਹੀਂ ਲੈ ਕੇ ਆਉਂਦੇ। ਤੁਹਾਡੀ ਇਨਫੋਰਮੇਸ਼ਨ ਲਈ ਮੈਂ ਦੱਸਦਾਂ, ਕਦੇ ਬਿਊਟੀ ਹੁੰਦੀ ਹੈ, ਕਦੇ ਹੈਲਥ ਹੁੰਦੀ ਹੈ, ਕਦੇ ਕੁਕਿੰਗ ਹੁੰਦੀ ਹੈ, ਕਦੇ ਸੋਸਾਇਟੀ ਹੁੰਦੀ ਹੈ, ਕਦੇ ਰਿਲੇਸ਼ਨਸ਼ਿਪਸ ਹੁੰਦੇ ਆ, ਐਂਡ ਸੋ ਐਂਡ ਸੋ, ਠੀਕ ਹੈ। ਸੋ ਜੇ ਤੁਸੀਂ ਨਵੇਂ ਹੋ ਤਾਂ ਵੀਡੀਓ ਨੂੰ ਦੇਖਣਾ ਹੈ ਤੇ ਉਸ ਤੋਂ ਬਾਅਦ ਅਗਰ ਤੁਹਾਨੂੰ ਵਰਥ ਲੱਗੇ ਤਾਂ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਰਸਮ ਅਨੁਸਾਰ ਸਾਰੇ ਭੈਣ ਭਰਾਵਾਂ ਲਈ ਅਰਦਾਸ ਕਰਦੇ ਹਾਂ। ਸਾਰੀ ਸੰਗਤ ਅਰਦਾਸ ਕਰਿਆ ਕਰੋ ਜਦ ਵੀ ਤੁਸੀਂ ਆਪਣੀਆਂ ਅਰਦਾਸਾਂ ਕਰਦੇ ਹੋ ਕਿਸੇ ਵੀ ਧਰਮ ਦੇ ਵਿੱਚ। ਤੇ ਜਿਸ ਜਿਸ ਵੀ ਭੈਣ ਭਰਾ ਨੇ ਸਾਨੂੰ ਰਿਕੁਐਸਟ ਭੇਜੀ ਹੁੰਦੀ ਹੈ, ਉਹਨਾਂ ਨੂੰ ਤਾਂ ਖਾਸ ਕਰਕੇ ਯਾਦ ਕਰ ਲਿਆ ਕਰੋ, ਕਿਉਂਕਿ ਪਤਾ ਨਹੀਂ ਕਿਹਦੇ ਮੂੰਹ ਚੋਂ ਨਿਕਲੀ ਹੋਈ ਅਰਦਾਸ ਪਰਮਾਤਮਾ ਨੇੜੇ ਹੋ ਕੇ ਸੁਣ ਲੈਂਦਾ ਹੈ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਸਭ ਦੇ ਘਰਾਂ 'ਚ ਬੱਚੇ ਹੋਣ, ਜਿਨ੍ਹਾਂ ਦੇ ਬੱਚੇ ਨੇ ਉਹਨਾਂ ਨੂੰ ਪਰਮਾਤਮਾ ਸੁਮੱਤ ਬਖਸ਼ੇ, ਮਾਂ-ਬਾਪ ਦਾ ਪਿਆਰ ਬਖਸ਼ੇ, ਸਾਰਿਆਂ ਨੂੰ ਸਿਹਤ ਬਖਸ਼ੇ ਤੇ ਖੁਸ਼ੀਆਂ ਖੇੜੇ ਬਣੇ ਰਹਿਣ। ਠੀਕ ਹੈ ਜੀ। ਸੋ ਲਓ ਜੀ, ਬਹੁਤ ਸਾਰੇ ਮੈਸੇਜ ਮੈਂ ਪੜ੍ਹਦੀ ਹਾਂ ਜਿਹੜੇ ਆਉਂਦੇ ਨੇ, ਜਦੋਂ ਵੀ ਮੇਰੇ ਕੋਲ ਟਾਈਮ ਹੁੰਦਾ ਮੈਂ ਉਦੋਂ ਹੀ ਪੜ੍ਹਦੀ ਹਾਂ, ਤੇ ਬਹੁਤ ਸਾਰੇ ਫੀਡਬੈਕ ਵੀ ਆਉਂਦੇ ਨੇ, ਹੈ ਨਾ। ਇੱਕ ਭੈਣ ਨੇ ਹੁਣ ਲਿਖਿਆ ਸੀਗਾ, ਮੇਰੇ ਖਿਆਲ 'ਚ ਕੱਲ੍ਹ ਦੀ ਵੀਡੀਓ ਤੇ ਸੀਗਾ, ਵੀ ਮੇਰੇ 60% ਤੱਕ ਜਿਹੜੇ ਫੇਸ਼ੀਅਲ ਹੇਅਰ ਆ ਫਟਕੜੀ ਨਾਲ ਠੀਕ ਹੋ ਗਈ। ਤੇ ਵੀ ਉਹ ਭੈਣ ਨੇ ਲਿਖਿਆ ਸੀ ਵੀ ਮੈਂ ਗੋਲ ਬਲੈਡਰ ਰਿਮੂਵ ਕਰਾਇਆ ਸੀ, ਉਸ ਤੋਂ ਬਾਅਦ ਮੇਰੇ ਫੇਸ਼ੀਅਲ ਹੇਅਰ ਦੀ ਪ੍ਰੋਬਲਮ ਸ਼ੁਰੂ ਹੋ ਗਈ ਸੀ, ਤਾਂ ਉਹ ਹੁਣ ਮੇਰੀ 60% ਤੱਕ ਫਟਕੜੀ ਦੇ ਨਾਲ 2-3 ਮਹੀਨਿਆਂ ਦੇ ਵਿੱਚ ਠੀਕ ਹੋ ਗਈ ਤੇ I hope ਮੇਰੀ ਸਾਰੀ ਪ੍ਰੋਬਲਮ ਠੀਕ ਹੋ ਜਾਊਗੀ। ਤੇ ਲਓ ਜੀ, ਇੱਕ ਹੋਰ ਭੈਣ ਨੇ ਵੀ ਆਪਣੀ ਫੀਡਬੈਕ ਲਿਖੀ ਸੀਗੀ ਕਿ ਮੈਨੂੰ ਫਟਕੜੀ ਦੇ ਨਾਲ ਬਹੁਤ ਫਰਕ ਪਿਆ। ਇੱਕ ਦੋ ਫੋਨਸ ਦੇ ਉੱਤੇ ਵੀ ਜਿਹੜੇ ਮੇਰੇ ਦੂਸਰੇ ਚੈਨਲ ਦੇ ਸਬਸਕ੍ਰਾਈਬਰ ਨੇ, ਉਹਨਾਂ ਨੇ ਫੋਨ ਤੇ ਵੀ ਮੈਨੂੰ ਦੱਸਿਆ ਵੀ ਸਾਨੂੰ ਜਿਹੜੀ ਰੈਮੇਡੀਜ਼ ਹੈ ਉਹਦੇ ਨਾਲ ਬਹੁਤ ਜ਼ਿਆਦਾ ਇਫੈਕਟ ਆ ਰਹੇ ਨੇ, ਵੀ ਸਕਿਨ ਖੂਬਸੂਰਤ ਹੋ ਰਹੀ ਹੈ। ਠੀਕ ਹੈ, ਸੋ thank you ਜੀ ਸੋ ਮੱਚ। ਬਹੁਤ ਸਾਰੇ ਤਾਂ ਕਮੈਂਟ ਦੇ ਵਿੱਚ ਤੁਸੀਂ ਪੜ੍ਹ ਵੀ ਲਓਗੇ, ਬਹੁਤ ਸਾਰੇ ਕਮੈਂਟ ਹੁੰਦੇ ਨੇ, ਤੇ ਤੁਸੀਂ ਵੀ ਜਿਨ੍ਹਾਂ ਨੇ ਵੀ ਪੋਜ਼ਿਟਿਵ, ਨੈਗੇਟਿਵ ਕੁਝ ਵੀ ਇਫੈਕਟ ਹੈਗਾ, ਉਹਦਾ ਫੀਡਬੈਕ ਦੇ ਦਿਆ ਕਰੋ। ਤੇ ਇੱਕ ਤਰ੍ਹਾਂ ਦੀ ਇਹ ਨਾ ਆਪਣੀ ਰਿਸਰਚ ਵੀ ਹੋ ਜਾਂਦੀ ਹੈ, ਤੇ ਸਾਰਿਆਂ ਨੂੰ ਸਾਰੀਆਂ ਰੈਮੇਡੀਜ਼ ਦਾ ਸੇਮ ਇਫੈਕਟ ਆਵੇ ਇਸ ਤਰ੍ਹਾਂ ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਹਰ ਇੱਕ ਦੀ ਬਾਡੀ ਦਾ ਤੇ ਹਰ ਇੱਕ ਦੀ ਸਕਿਨ ਟਾਈਪ ਡਿਫਰੈਂਟ ਹੁੰਦੀ ਹੈ। ਇਸ ਕਰਕੇ ਜਿਹਨੂੰ ਜਿਸ ਰੈਮੇਡੀ ਤੋਂ ਇਫੈਕਟ ਆਉਂਦਾ ਹੈ ਤਾਂ ਉਹ ਜ਼ਰੂਰ ਸਾਨੂੰ ਫੀਡਬੈਕ ਦੇ ਦਿਆ ਕਰੋ। ਉਹਦੇ ਨਾਲ ਸਾਨੂੰ ਅੱਗੇ ਨੂੰ ਵੀ ਸਾਰਿਆਂ ਨੂੰ ਹੀ ਜਿਹੜਾ ਹੈ ਕੌਨਫੀਡੈਂਸ ਵੱਧਦਾ ਹੈ। ਠੀਕ ਹੈ ਜੀ। ਸੋ ਜੀ ਅੱਜ ਆਪਾਂ ਗੱਲ ਕਰਾਂਗੇ ਕਿ ਹਵਾ ਦੇ ਨਾਲ ਵੀ ਖੂਬਸੂਰਤੀ ਨੂੰ ਵਧਾਇਆ ਜਾ ਸਕਦਾ ਹੈ।
ਸਹੀ ਸੁਣਿਆ, ਹਵਾ ਨਾਲ ਵੀ ਖੂਬਸੂਰਤੀ ਵਧਾਈ ਜਾ ਸਕਦੀ ਹੈ। ਹਵਾ ਵੈਸੇ ਹੀ ਪਹਿਲਾਂ ਤਾਂ ਬਹੁਤ ਇੰਪੋਰਟੈਂਟ ਹੈ, ਠੀਕ ਹੈ, ਹਵਾ ਨਾਲ ਲਾਈਫ ਹੈ ਤੇ ਜਿੰਨੀ ਖੂਬਸੂਰਤ ਸਾਫ਼ ਸੁਥਰੀ ਹਵਾ ਹੁੰਦੀ ਹੈ, ਉਨੀ ਹੀ ਸਾਡੀ ਹੈਲਥ ਦੇ ਉੱਤੇ ਉਹਦਾ ਪੋਜ਼ਿਟਿਵ ਇਫੈਕਟ ਹੁੰਦਾ ਹੈ। ਸੋ ਅੱਜ ਅਸੀਂ ਇਹੀ ਗੱਲ ਕਰਾਂਗੇ ਕਿ ਹਵਾ ਦੇ ਨਾਲ ਅਸੀਂ ਕਿਵੇਂ ਖੂਬਸੂਰਤੀ ਨੂੰ ਵਧਾ ਸਕਦੇ ਹਾਂ। ਉਹਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ ਫੇਸ਼ੀਅਲ ਯੋਗਾ, ਠੀਕ ਹੈ। ਯੋਗਾ ਸਾਰੇ ਕਰਦੇ ਹੈ, ਮੇਰੇ ਖਿਆਲ 'ਚ ਤੁਸੀਂ ਵੀ ਕਰਦੇ ਹੋਵੋਗੇ, ਜੇ ਨਹੀਂ ਕਰਦੇ ਤਾਂ ਕਰਨ ਲੱਗ ਜਾਓ, ਕਿਉਂਕਿ ਯੋਗਾ ਦਾ ਬਹੁਤ ਹੀ ਖੂਬਸੂਰਤ ਇਫੈਕਟ ਹੁੰਦਾ ਹੈ ਸਕਿਨ ਦੇ ਉੱਤੇ। ਇਕੱਲੀ ਸਕਿਨ ਤੇ ਨਹੀਂ, ਯੋਗਾ ਦਾ ਇਫੈਕਟ ਤੁਹਾਡੇ ਸੁਭਾਅ ਤੇ ਵੀ ਹੁੰਦਾ ਹੈ। ਜਦੋਂ ਤੁਸੀਂ ਯੋਗਾ ਕਰਨ ਲੱਗ ਜਾਂਦੇ ਹੈ, ਤੁਸੀਂ ਐਨਰਜੈਟਿਕ ਰਹਿਣ ਲੱਗ ਜਾਂਦੇ ਹੋ। ਜਦੋਂ ਤੁਸੀਂ ਐਨਰਜੈਟਿਕ ਰਹਿੰਦੇ ਹੋ ਤੇ ਤੁਸੀਂ ਚਿੜਚਿੜਾਪਣ ਨਹੀਂ ਆਉਂਦਾ ਤੁਹਾਡੇ 'ਚ, ਕਿਉਂਕਿ ਤੁਸੀਂ ਬਹੁਤ ਸਾਰੇ ਕੰਮ ਹਿੰਮਤ ਨਾਲ ਆਪ ਹੀ ਕਰ ਲੈਂਦੇ ਹੋ। ਤੇ ਜਦੋਂ ਅਸੀਂ ਅੰਦਰੋਂ ਖੁਸ਼ ਹੁੰਦੇ ਹਾਂ, ਅੰਦਰੋਂ ਐਨਰਜੈਟਿਕ ਹੁੰਦੇ ਹਾਂ, ਤਾਂ ਉਦੋਂ ਸਾਡੇ 'ਚ ਚਿੜਚਿੜਾਪਣ ਨਹੀਂ ਰਹਿੰਦਾ। ਇਸ ਕਰਕੇ ਸੁਭਾਅ 'ਚ ਵੀ ਚੇਂਜ ਆਉਂਦੀ ਹੈ। ਤੇ ਯੋਗਾ ਤੁਸੀਂ ਜ਼ਰੂਰ, ਜੇ ਬਹੁਤਾ ਨਹੀਂ ਤਾਂ ਥੋੜ੍ਹਾ ਸ਼ੁਰੂ ਕਰ ਲਓ, ਥੋੜ੍ਹਾ ਥੋੜ੍ਹਾ ਕਰਦੇ ਕਰਦੇ ਜਦੋਂ ਤੁਹਾਨੂੰ ਉਹਦੇ ਪੋਜ਼ਿਟਿਵ ਇਫੈਕਟ ਆਉਣਗੇ, ਫਿਰ ਤੁਸੀਂ ਆਪਣੇ ਆਪ ਕਰਨ ਲੱਗ ਜਾਓਗੇ, ਟਾਈਮ ਵਧਾ ਲਓਗੇ। ਤੇ ਅੱਜ ਅਸੀਂ ਫੇਸ਼ੀਅਲ ਯੋਗਾ ਦੀ ਗੱਲ ਕਰਾਂਗੇ ਕਿ ਜਿਵੇਂ ਸਾਡੀ ਬਾਡੀ ਨੂੰ ਐਕਸਰਸਾਈਜ਼ ਕਰਦੇ ਹਾਂ ਅਸੀਂ, ਤਾਂ ਉਹ ਜਿਹੜੇ ਮਸਲਸ ਹੁੰਦੇ ਟਾਈਟ ਹੋ ਜਾਂਦੇ। ਤੁਸੀਂ ਦੇਖਿਆ ਹੋਣਾ ਜਿਹੜੇ ਬੱਚੇ ਜਿਮ ਜੁਮ ਕਰਦੇ ਉਹਨਾਂ ਦੇ ਕਿਵੇਂ ਇੱਥੇ ਮਸਲਸ ਬਣੇ ਹੁੰਦੇ ਨੇ, ਹਨਾ। ਤਾਂ ਮਸਲਸ ਨੂੰ ਐਕਟੀਵੇਟ ਰੱਖਣ ਲਈ, ਟੋਨ ਅਪ ਕਰਨ ਵਾਸਤੇ ਫੇਸ਼ੀਅਲ ਮਸਲਸ ਨੂੰ ਵੀ ਸਾਨੂੰ ਯੋਗਾ ਕਰਨੀ ਪੈਂਦੀ ਹੈ। ਫੇਸ਼ੀਅਲ ਯੋਗਾ ਵੀ ਕਰਨੀ ਚਾਹੀਦੀ ਹੈ ਸਾਨੂੰ, ਬਹੁਤ ਜ਼ਿਆਦਾ ਇਫੈਕਟ ਹੁੰਦੇ ਨੇ ਇਹਨਾਂ ਦੇ। ਤੇ ਉਹਦੇ ਵਿੱਚ ਸਾਨੂੰ ਸਿਰਫ ਹਵਾ ਹੀ ਚਾਹੀਦੀ ਹੈ। ਫੇਸ਼ੀਅਲ ਯੋਗਾ ਵਾਸਤੇ ਸਾਨੂੰ ਹੋਰ ਕੁਝ ਨਹੀਂ ਕਰਨਾ, ਫੇਸ਼ੀਅਲ ਯੋਗਾ ਲਈ ਤਾਂ ਸਿਰਫ ਹਵਾ ਚਾਹੀਦੀ ਹੈ। ਤਾਂ ਹੀ ਮੈਂ ਕਿਹਾ ਕਿ ਹਵਾ ਨਾਲ ਵੀ ਖੂਬਸੂਰਤੀ ਨੂੰ ਵਧਾਇਆ ਜਾ ਸਕਦਾ ਹੈ। ਤੇ ਉਹਦੇ ਲਈ ਕੋਈ ਤੁਹਾਨੂੰ ਇਹ ਨਹੀਂ ਗਾ ਕਿ ਰੋਟੀ ਖਾਧੀ ਹੋਵੇ, ਕੋਈ ਤੁਹਾਨੂੰ ਇਹ ਨਹੀਂ ਕਿ ਰੋਟੀ ਨਾ ਖਾਧੀ ਹੋਵੇ, ਕੋਈ ਤੁਹਾਨੂੰ ਇਹ ਨਹੀਂ ਹੈਗਾ ਕਿ ਖੁੱਲ੍ਹੀ ਹਵਾ 'ਚ ਬੈਠੇ ਹੋਈਏ ਅਸੀਂ, ਜਾਂ ਅਸੀਂ ਬੰਦ ਕਮਰੇ 'ਚ ਬੈਠੇ ਹੋਈਏ, ਜਾਂ ਅਸੀਂ ਡਰਾਈਵ ਕਰ ਰਹੇ ਹੁੰਦੇ ਹਾਂ, ਜਾਂ ਅਸੀਂ ਵੈਸੇ ਬੈਠੇ ਹਾਂ, ਹੈ ਨਾ, ਬੱਸ ਗੱਡੀ ਦੇ ਵਿੱਚ। ਤੁਸੀਂ ਐਨੀ ਟਾਈਮ, ਐਨੀ ਟਾਈਮ ਤੁਸੀਂ ਇਹ ਯੋਗਾ ਕਰ ਸਕਦੇ ਹੋ। ਸੋ ਅੱਜ ਅਸੀਂ ਇਹੀ ਯੋਗਾ ਸਿੱਖਾਂਗੇ ਥੋੜ੍ਹੀ ਜਿਹੀ। ਬਹੁਤ ਵਧੀਆ ਤੇ ਪੋਜ਼ਿਟਿਵ ਰਿਜ਼ਲਟ ਨੇ ਔਰ 10-15 ਦਿਨਾਂ ਦੇ ਵਿੱਚ ਕੀ, ਮੈਨੂੰ ਲੱਗਦਾ ਹਫ਼ਤੇ 'ਚ ਹੀ ਤੁਹਾਨੂੰ ਪਤਾ ਲੱਗਣ ਲੱਗ ਜਾਂਦਾ ਕਿ ਹਾਂਜੀ ਮੈਨੂੰ, ਉਸ ਤੋਂ ਬਾਅਦ ਤੁਹਾਡੀ ਆਦਤ ਪੈ ਜਾਂਦੀ ਹੈ ਤੁਹਾਨੂੰ, ਠੀਕ ਹੈ। ਸੋ ਉਹਦੇ ਵਿੱਚ ਕੀ ਹੈ, ਸਭ ਤੋਂ ਪਹਿਲਾਂ ਤਾਂ ਜੇ ਤੁਸੀਂ ਘਰੇ ਹੋ ਤਾਂ ਪ੍ਰੋਪਰ ਟਾਈਮ, ਮਤਲਬ ਤੁਹਾਡੇ ਕੋਲ ਟਾਈਮ ਵੀ ਹੈਗਾ, ਜਾਂ ਰਾਤ ਨੂੰ ਤੁਸੀਂ ਜਦੋਂ ਆਪਣੀ ਬਿਊਟੀ ਟ੍ਰੀਟਮੈਂਟ ਕਰਦੇ ਹੋ, ਉਸ ਤੋਂ ਬਾਅਦ ਤੁਸੀਂ ਹਾਰਡਲੀ ਮਸਾਂ ਹੀ ਤੁਹਾਨੂੰ 5 ਮਿੰਟ ਮੈਕਸੀਮਮ ਹੈ, 5 ਮਿੰਟ, ਇੰਨੀ ਲੋੜ ਨਹੀਂ ਪੈਂਦੀ, 5 ਕੁ ਮਿੰਟ ਚਾਹੀਦੇ ਹੁੰਦੇ ਨੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਟੈਪਿੰਗ ਕਰਨੀ ਹੈ। ਉਹਦੇ ਨਾਲ ਕੀ ਹੈ ਕਿ ਐਕਟੀਵੇਟ ਹੋ ਜਾਵੇ ਇੱਕ ਵਾਰੀ ਬਾਡੀ, ਠੀਕ ਹੈ। ਉਹਦੇ ਲਈ ਸੌਖਾ ਤਰੀਕਾ ਕੀ ਹੈ ਕਿ ਪਹਿਲਾਂ ਤਾਂ ਤੁਸੀਂ ਆਪਣੇ ਹੱਥਾਂ ਨੂੰ ਇਸ ਤਰ੍ਹਾਂ ਹੀਟ ਕਰ ਲਓ ਤੇ ਫਿਰ ਉਹ ਆਪਣੀ ਫੇਸ ਦੇ ਉੱਤੇ ਹੀਟ ਦੇ ਦਿਓ। ਠੀਕ ਹੈ। ਫਿਰ ਤੁਸੀਂ ਦੂਸਰਾ ਸਟੈਪ ਕੀ ਕਰਨਾ ਹੈ, ਇਹ ਆਪਸ਼ਨਲ ਹੈ, ਜੇ ਤੁਸੀਂ ਮਤਲਬ ਡਰਾਈਵ ਕਰ ਰਹੇ ਹੋ ਜਾਂ ਜਾ ਰਹੇ ਹੋ, ਆ ਰਹੇ ਹੋ, ਉਦੋਂ ਤੁਸੀਂ ਨਹੀਂ ਕਰ ਸਕਦੇ ਤੇ it's okay, ਪਰ ਮੈਂ ਉਹ ਪ੍ਰੋਪਰ ਤੁਹਾਨੂੰ ਤਰੀਕਾ ਦੱਸ ਰਹੀ ਹਾਂ ਕਿ ਅਗਰ ਤੁਸੀਂ ਘਰੇ ਹੋ ਤੇ ਫਿਰ ਤੁਸੀਂ ਇਸ ਤਰ੍ਹਾਂ ਕਰ ਲੈਣਾ। ਤੇ ਥੋੜ੍ਹੀ ਥੋੜ੍ਹੀ ਤੁਸੀਂ ਪਹਿਲਾਂ ਟੈਪਿੰਗ ਕਰਨੀ ਹੈ। ਟੈਪਿੰਗ ਦੀ ਤਾਂ ਤੁਸੀਂ ਆਦਤ ਪਾ ਲਓ ਕਿ ਦਿਨ 'ਚ ਇੱਕ ਅੱਧੀ ਵਾਰੀ ਤੁਸੀਂ ਟੈਪਿੰਗ ਕਰਨੀ ਹੈ, ਤੇ ਕਿਉਂਕਿ ਟੈਪਿੰਗ ਨਾਲ ਤੁਹਾਡੀ ਜਿਹੜੀ ਬਲੱਡ ਸਪਲਾਈ ਹੈ ਨਾ, ਉਹ ਤੇਜ਼ ਹੋ ਜਾਂਦੀ ਹੈ ਤੇ ਵੈਸੇ ਹੀ ਜਿਹੜੀ ਸਕਿਨ ਹੈ ਉਹ ਗਲੋ ਕਰਨ ਲੱਗ ਜਾਂਦੀ ਹੈ। ਟੈਪਿੰਗ ਮਸਟ ਹੈ। ਜਾਂ ਤੁਸੀਂ ਸਵੇਰੇ ਵੀ ਜਦੋਂ ਤਿਆਰ ਹੁੰਦੇ ਹੋ ਉਦੋਂ ਹੀ ਕਰ ਲਓ, ਇੱਕ ਅੱਧੇ ਮਿੰਟ ਦੀ ਟੈਪਿੰਗ ਬਸ, ਜ਼ਿਆਦਾ ਨਹੀਂ।
ਠੀਕ ਹੈ ਜੀ। ਉਹ ਹੁਣ ਤੁਹਾਡੇ ਜਿਹੜੇ ਸੈਲਸ ਨੇ ਫੇਸ ਦੇ, ਉਹ ਕੀ ਹੋ ਗਏ? ਸਕਿਨ ਸੈਲਸ ਐਕਟੀਵੇਟ ਹੋ ਜਾਂਦੇ ਆ। ਤਾਂ ਹੁਣ ਤੁਸੀਂ ਕੀ ਕਰਨਾ ਹੈ, ਜਿਹੜੀਆਂ ਆਹ ਲਾਈਨਸ ਨੇ, ਆਹ ਜਦੋਂ ਤੁਹਾਡੀ ਏਜ ਹੁੰਦੀ ਹੈ ਨਾ, ਤਾਂ ਦੋ ਥਾਵਾਂ ਤੋਂ ਇਹ ਸਭ ਤੋਂ ਵੱਧ ਦਿਖਦੀ ਹੈ। ਇੱਕ ਤੁਹਾਡੇ ਜਿਹੜੇ ਲਿਪਸ ਹੁੰਦੇ ਨੇ, ਉਹ ਡਾਊਨ ਹੋਣ ਲੱਗ ਜਾਂਦੇ ਨੇ ਤੇ ਇੱਕ ਤੁਹਾਡੀਆਂ ਆਈਜ਼, ਠੀਕ ਹੈ। ਦੋ ਥਾਵਾਂ ਦੇ ਉੱਤੋਂ ਤੁਹਾਨੂੰ ਸਭ ਤੋਂ ਵੱਧ ਏਜ ਨਜ਼ਰ ਆਉਂਦੀ ਹੈ। ਤੇ ਉਹਦੇ ਵਾਸਤੇ ਜਿਹੜਾ ਤੁਹਾਡਾ ਇਹ ਚੀਜ਼ ਹੈ, ਜਿਹੜੀ ਆਹ ਮਸਲਸ ਨੇ ਜਿਹੜੇ ਲੂਜ਼ ਹੋ ਜਾਂਦੇ ਨੇ, ਉਹਨਾਂ ਨੂੰ ਅਸੀਂ ਕਿਵੇਂ ਐਕਟੀਵੇਟ ਕਰਨਾ ਹੈ? ਸਭ ਤੋਂ ਪਹਿਲਾਂ ਤਾਂ ਤੁਸੀਂ ਜਿੰਨੀ ਹਵਾ ਭਰ ਸਕਦੇ ਹੋ ਆਪਣੇ ਮੂੰਹ ਦੇ ਵਿੱਚ, ਓਨੀ ਹਵਾ ਭਰ ਲੈਣੀ ਹੈ ਤੇ ਅੰਦਰੋਂ ਪ੍ਰੈਸ਼ਰ ਬਣਾਉਣਾ ਹੈ ਬਾਹਰ ਨੂੰ, ਬਾਹਰ ਕੱਢਣੀ ਨਹੀਂ ਹਵਾ, ਪ੍ਰੈਸ਼ਰ ਬਣਾ ਕੇ ਪੂਰੀ ਖਿੱਚ ਪੈਣੀ ਚਾਹੀਦੀ ਹੈ। ਤੇ ਜਿੰਨੀ ਦੇਰ ਹੋਲਡ ਕਰ ਸਕਦੇ ਹੋ, 2 ਸੈਕਿੰਡ, 4 ਸੈਕਿੰਡ, 5 ਸੈਕਿੰਡ, 10 ਸੈਕਿੰਡ, ਜਿੰਨਾ ਤੁਸੀਂ ਮੈਕਸਿਮਮ ਹੋਲਡ ਕਰ ਸਕਦੇ ਹੋ, ਉਨੀ ਦੇਰ ਤੱਕ ਤੁਸੀਂ ਹੋਲਡ ਕਰਕੇ ਰੱਖਣਾ ਹੈ। ਤੇ ਇਹਨੂੰ ਤੁਸੀਂ 10-15 ਵਾਰ ਰਿਪੀਟ ਕਰ ਲੈਣਾ ਹੈ, ਠੀਕ ਹੈ। ਇਹਦੇ ਨਾਲ ਤੁਹਾਡੇ ਜਿਹੜੇ ਇਹ ਵਾਲੇ ਮਸਲਸ ਹੁੰਦੇ ਨੇ ਤੇ ਜਿਹੜੇ ਇਹ ਵਾਲੇ ਮਸਲਸ ਹੁੰਦੇ ਨੇ, ਸਾਰੇ ਐਕਟੀਵੇਟ ਹੋ ਜਾਂਦੇ ਨੇ। ਹੁਣ ਤੁਸੀਂ ਜਿਹੜੇ ਇਹ ਵਾਲੇ, ਆਹ ਵਾਲਾ ਪੋਰਸ਼ਨ ਹੈ ਜਾਂ ਇਹ ਵਾਲਾ, ਇਸ ਤੇ ਮੇਨ ਅਸੀਂ ਕੰਸੰਟਰੇਟ ਕਰਨਾ ਹੈਗਾ। 10-15 ਵਾਰ ਤੁਸੀਂ ਪੂਰਾ ਇਹ ਭਰ ਕੇ ਰੱਖਣਾ ਹੈ ਹਵਾ ਨੂੰ ਐ। ਹੁਣ ਤੁਸੀਂ ਦੇਖ ਰਹੇ ਹੋ ਵੀ ਉੱਪਰ ਤੱਕ ਦੇ ਸਾਰੇ ਮਸਲਸ ਖਿੱਚੇ ਜਾਣਗੇ। ਤੇ ਫਿਰ ਤੁਸੀਂ ਆਰਾਮ ਨਾਲ ਉਹਨਾਂ ਨੂੰ ਛੱਡ ਦੇਣਾ, ਠੀਕ ਹੈ। ਇਹ ਵਾਲੀ ਐਕਸਰਸਾਈਜ਼ ਦੇ ਤੁਹਾਨੂੰ ਇੱਕ ਨਹੀਂ ਦੋ ਫਾਇਦੇ ਹੋਣਗੇ। ਜਦੋਂ ਤੁਸੀਂ ਇਹ ਹਵਾ ਭਰੋਗੇ ਨਾ ਇਹ, ਤਾਂ ਤੁਹਾਡੀ ਬਾਡੀ ਦਾ, ਮਤਲਬ ਕਿਉਂਕਿ ਤੁਸੀਂ ਅੰਦਰੋਂ ਪ੍ਰੈਸ਼ਰ ਬਣਾ ਰਹੇ ਹੋ, ਅੰਦਰੋਂ ਵੀ ਜ਼ੋਰ ਲੱਗ ਰਿਹਾ ਹੁੰਦਾ, ਤਾਂ ਉਹ ਅੰਦਰ ਵਾਲੀ ਜਿਹੜੀ ਬਾਡੀ ਪੋਰਸ਼ਨ ਹੈ, ਉਹਦਾ ਵੀ ਨਾਲ ਐਕਸਰਸਾਈਜ਼ ਹੋ ਰਹੀ ਹੁੰਦੀ ਹੈ। ਇੱਕ ਤਾਂ ਤੁਸੀਂ ਇਹ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਹਵਾ ਭਰਨੀ ਹੈ ਤੇ ਉਹਨੂੰ ਤੁਸੀਂ ਆਹ ਵਾਲੀ ਚੀਜ਼ ਨੂੰ ਐਕਟੀਵੇਟ ਕਰਨ ਲਈ ਇੱਕ ਵਾਰੀ ਇੱਧਰ ਤੇ ਇੱਕ ਵਾਰੀ ਇੱਧਰ, ਇਸ ਜਗ੍ਹਾ ਤੇ ਇਕੱਠੀ ਕਰਨਾ ਹੈ। ਜਿਵੇਂ ਆਪਾਂ ਜਦੋਂ ਤੁਸੀਂ ਅਪਰ ਲਿਪ ਕਰਾਉਂਦੇ ਹੋ ਤਾਂ ਇੱਥੇ ਆਪਾਂ ਜੀਭ ਲਾ ਕੇ ਥੋੜਾ ਇਹਨੂੰ ਉੱਚਾ ਕਰਦੇ ਨਾ, ਆਹ ਵਾਲੀ ਪੋਰਸ਼ਨ ਦੀ ਗੱਲ ਕਰ ਰਹੀ ਮੈਂ। ਇਦਾਂ। ਤੇ ਇਵੇਂ ਹੀ ਤੁਸੀਂ ਇਹ 10-15 ਵਾਰ ਇੱਕ ਪਾਸੇ, 10-15 ਵਾਰ ਦੂਜੇ ਪਾਸੇ ਕਰਨਾ ਹੈ ਤੇ 1-1.5 ਮਿੰਟ ਦੇ ਵਿੱਚ ਇਹ ਹੋ ਜਾਂਦਾ ਹੈ, ਠੀਕ ਹੈ। ਸੋ ਇੱਕ ਇਹ ਕਰਨਾ, ਜਦੋਂ ਤੁਸੀਂ ਕਰੋਗੇ ਨਾ ਮੇਰੇ ਨਾਲ, ਤੇ ਤੁਹਾਡੇ ਇੱਥੋਂ ਤੱਕ ਦਰਦ ਟਾਈਪ ਫੀਲ ਹੋਊਗਾ, ਐਕਟੀਵੇਟ ਹੋ ਜਾਊਗਾ ਤੁਹਾਡਾ। ਤਾਂ ਫਿਰ ਦੋ ਇਹ ਵਾਲੀਆਂ ਹੋ ਗਈਆਂ। ਇੱਕ ਤੁਹਾਡੀ ਜਿਹੜੀ ਡਬਲ ਚਿਨ ਹੈ, ਇਹਦਾ ਇੱਕ ਤਾਂ ਤਰੀਕਾ ਇਹ ਹੁੰਦਾ ਹੈ ਕਿ ਤੁਸੀਂ ਪੱਖੇ ਵੱਲ ਦੇਖਣਾ, ਛੱਤ ਵੱਲ, ਇਦਾਂ। ਤੇ ਫਿਰ ਤੁਸੀਂ ਜਿਹੜੀ ਲਿਪ ਹੈ, ਉਹ ਲਿਪ ਦੇ ਉੱਤੇ ਚੜਾਉਣਾ ਹੈ। ਤੇ ਆਹ ਚੀਜ਼ ਥੋੜੀ ਖਿੱਚ ਪੈ ਰਹੀ ਹੈ, ਠੀਕ ਹੈ। ਇੱਕ ਤਾਂ ਇਹ ਤਰੀਕਾ ਹੈ, ਇਹ ਤੁਸੀਂ 10 ਜਾਂ 15 ਵਾਰ ਰਿਪੀਟ ਕਰ ਲਓ। ਤੇ ਦੂਸਰਾ ਤਰੀਕਾ ਕੀ ਹੁੰਦਾ ਹੈ? ਤੁਸੀਂ ਆਪਣੀ ਜੀਭ ਨੂੰ ਦੰਦਾਂ ਦੇ ਹੇਠਾਂ ਲਾ ਲੈਣੇ ਤੇ ਇਦਾਂ, ਠੀਕ ਹੈ, ਦਿਖ ਗਿਆ ਮੇਰੇ ਖਿਆਲ 'ਚ ਤੁਹਾਨੂੰ। ਤੇ ਫਿਰ ਆਪਣਾ ਮੂੰਹ ਓਪਨ ਕਲੋਜ਼ ਓਪਨ ਕਲੋਜ਼ ਕਰਨਾ ਹੈ। ਬਹੁਤ ਸੌਖੀ ਹੈ, ਪਰ ਤੁਹਾਡਾ ਆਹ ਸਾਰਾ ਦੁਖਣ ਲੱਗ ਜੂਗਾ, ਤੁਹਾਨੂੰ ਇੱਕ ਦੋ ਦਿਨ ਤਾਂ ਔਖਾ ਲੱਗੂਗਾ, ਪਰ ਆਹ ਜਿਹੜੀ ਆਹ ਵਾਲਾ ਮਾਸ ਹੁੰਦਾ ਸਾਰਾ, ਡਬਲ ਚਿਨ ਵਾਲੀ ਪ੍ਰੋਬਲਮ ਹੈ, ਉਹ ਤੁਹਾਡੀ ਬਹੁਤ ਜਲਦੀ ਰਿਜ਼ੋਲਵ ਹੋ ਜਾਂਦੀ ਹੈ, ਠੀਕ ਹੈ। ਸੋ ਇੱਕ ਜਿਹੜਾ ਆ ਆਪਣੀ ਕੰਨ ਦੇ ਕੋਲੇ ਆਹ ਚੀਜ਼ ਨਹੀਂ ਹੁੰਦੀ ਹੈ ਟਿੱਪ ਜੀ, ਹਨਾ, ਤੇ ਆਪਣੇ ਕੰਨ, ਇਹ ਦੋ ਚੀਜ਼ਾਂ ਦੀ ਐਕਸਰਸਾਈਜ਼ ਕਰਨੀ ਹੈ ਤੁਸੀਂ। ਆਪਣੀ ਇੱਕ ਉਂਗਲੀ ਕੰਨ ਦੇ ਬਾਹਰਲੇ ਪਾਸੇ ਤੇ ਇੱਕ ਉਂਗਲੀ ਕੰਨ ਦੇ ਪਿਛਲੇ ਪਾਸੇ, ਦੋਨੋਂ ਪਾਸੇ ਇਦਾਂ ਮੂਵ ਕਰਨੀ ਹੈ ਹੱਥ। ਇਸ ਏਰੀਆ ਨੂੰ ਮਸਾਜ ਕਰਨੀ ਹੈ ਤੁਸੀਂ। ਇਹ ਏਰੀਆ ਉਹ ਹੁੰਦਾ ਸਾਡੇ ਫੇਸ ਦਾ ਜਿਹੜਾ ਇਗਨੋਰ ਰਹਿੰਦਾ ਹੈ, ਠੀਕ ਹੈ। ਇਹ ਤਾਂ ਤੁਸੀਂ ਜਦੋਂ ਵੀ ਤੁਸੀਂ ਆਪਣੀ ਰਾਤ ਨੂੰ ਮਸਾਜ ਕਰੋਗੇ, ਇਹ ਨਾਲ ਕਵਰ ਕਰ ਲਿਆ ਕਰੋ। ਅੱਜ ਥੋੜੀ ਜਿਹੀ ਵੀਡੀਓ ਲੰਬੀ ਹੋ ਜੂਗੀ, ਬਟ ਫਿਰ ਬਾਰ-ਬਾਰ ਇੱਕੋ ਟੌਪਿਕ ਦੇ ਉੱਤੇ ਵੀਡੀਓ ਨਹੀਂ ਬਣਦੀ। ਤੇ ਫਿਰ ਤੁਸੀਂ ਕੀ ਕਰਨਾ ਹੈ, ਆਪਣੇ ਜਿਹੜੇ ਕੰਨ ਨੇ ਨਾ, ਉਹਨਾਂ ਨੂੰ ਇਦਾਂ ਇਦਾਂ ਕਰਨਾ ਹੈ। ਇਹ ਤੁਸੀਂ ਨਾਲ ਨਾਲ ਹੀ ਕਰਦੇ ਜਾਣਾ, ਜਿਵੇਂ ਮੈਂ ਹਵਾ ਭਰੀ ਹੈ ਤੇ ਨਾਲ ਹੀ ਤੁਸੀਂ ਇਹ ਕਰ ਲੈਣਾ ਹੈ। ਤੇ ਇਹ ਜਦੋਂ ਤੁਸੀਂ ਇਹ ਚੀਜ਼ ਕਰੋਗੇ, ਇੱਕ ਆਪਣੇ ਆਹ ਜਿਹੜੇ ਕੰਨਾਂ ਦੇ ਆਹ ਮੁਣਮਣੇ ਜਿਹੇ ਹੁੰਦੇ ਬਾਹਰ ਨੂੰ, ਇਹਨਾਂ ਨੂੰ ਐ ਦੱਬਣਾ ਤੇ ਛੱਡਣਾ ਹੈ। ਆਹ ਚੀਜ਼, ਆਹ ਵਾਲੀ, ਠੀਕ ਹੈ, ਇਦਾਂ ਤੁਸੀਂ ਦੇਖੋਗੇ ਵੀ ਤੁਹਾਡੇ ਫੇਸ ਦੇ ਉੱਤੇ ਦਿਨਾਂ 'ਚ ਹੀ ਫਰਕ ਪੈ ਜਾਊਗਾ ਇੰਨਾ ਜ਼ਿਆਦਾ। ਮਤਲਬ ਇਸ ਚੀਜ਼ ਦਾ, ਜਦੋਂ ਤੁਸੀਂ ਇਹਨੂੰ ਕਰਦੇ ਹੋ ਨਾ, ਤੁਹਾਨੂੰ ਇੱਕ ਵਾਰੀ ਤਾਂ ਐਂ ਲੱਗਦਾ ਵੀ ਕੰਨ ਦੁਖਣ ਲੱਗ ਗਏ, ਬਟ ਐਕਟੀਵੇਸ਼ਨ ਹੋ ਜਾਂਦੀ ਹੈ ਤੁਹਾਡੀ ਇਹ ਵਾਲੇ ਸਾਰੇ ਏਰੀਏ ਦੀ ਤੇ ਬਲੱਡ ਸਪਲਾਈ ਇੱਕਦਮ ਤੁਹਾਡੀ ਚੇਂਜ ਹੁੰਦੀ ਹੈ, ਜਿਹਦੇ ਨਾਲ ਤੁਹਾਨੂੰ ਫੀਲ ਹੋਊਗਾ ਫੇਸ ਦੇ ਉੱਤੇ। ਇੱਕ ਚੀਜ਼ ਹੋਰ ਕਰਨੀ ਤੁਸੀਂ, ਆਪਣੀ ਉਂਗਲੀ ਨੂੰ ਇਦਾਂ ਬਣਾਉਣਾ ਹੈ ਤੇ ਦੰਦਾਂ 'ਚ ਲੈਣਾ ਇਹਨੂੰ, ਠੀਕ ਹੈ, ਇਦਾਂ। ਇਹ ਤਾਂ ਹੀ ਹੋਊਗਾ ਜੇ ਤੁਸੀਂ ਇਹਨੂੰ ਦੰਦਾਂ 'ਚ ਫੜੋਗੇ। ਠੀਕ ਹੈ, ਇਹ ਈਜ਼ੀ ਹੈ, ਆਰਾਮ ਨਾਲ ਹੋ ਜਾਂਦਾ ਹੈ। ਇਹ ਕਰਨਾ ਹੈ। ਇਹਦੇ ਨਾਲ ਤੁਹਾਡੇ ਸਾਰੇ ਜਿਹੜੇ ਮਸਲਸ ਹੈ ਆਰਾਮ ਨਾਲ ਐਕਟੀਵੇਟ ਹੋ ਜਾਂਦੇ ਹੈ, ਕੋਈ ਦਿੱਕਤ ਨਹੀਂ ਗੀ। ਤੇ ਜਦੋਂ ਤੁਸੀਂ ਕਰਦੇ ਹੋ, ਫਿਰ ਤੁਹਾਨੂੰ ਇਹਦੇ ਰਿਜ਼ਲਟ ਨਿਕਲਦੇ ਨੇ। ਇੱਕ ਚੀਜ਼ ਹੋਰ ਹੈ, ਜਿਨ੍ਹਾਂ ਨੂੰ ਜਿਹੜੀਆਂ ਚੀਕਸ ਨੇ ਉਹ ਬਹੁਤ, ਹਨਾ, ਐਂ ਲੱਗਦਾ ਕਿ ਬਹੁਤ ਹੀ ਜ਼ਿਆਦਾ ਲੂਜ਼ ਹੋ ਰਹੀਆਂ, ਜਾਂ ਐਂ ਕਹਿ ਲਓ ਕਿ ਕਈਆਂ ਨੂੰ ਲੱਗਦਾ ਕਿ ਬਹੁਤ ਜ਼ਿਆਦਾ ਮੋਟੀਆਂ ਤੇ ਕਈਆਂ ਨੂੰ ਲੱਗਦਾ ਬਹੁਤ ਜ਼ਿਆਦਾ ਪਤਲੀਆਂ, ਤੇ ਇਹ ਦੋਨੋਂ ਹੀ ਦੇ ਵਿੱਚ ਹੀ ਇਹ ਐਕਸਰਸਾਈਜ਼ ਕੰਮ ਕਰਦੀਆਂ ਨੇ, ਕਿਉਂਕਿ ਯੋਗਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਕਰੈਕਸ਼ਨ ਵਾਲੇ ਪਾਸੇ ਲੈ ਜਾਂਦਾ ਹੈ। ਜਿਹੜੇ ਵੀ ਚੀਜ਼ ਜੇ ਲੋੜ ਤੋਂ ਜ਼ਿਆਦਾ ਮੋਟਾ ਹੋਊਗਾ ਫੇਸ ਤਾਂ ਪਤਲਾ ਹੋ ਜਾਊਗਾ, ਜੇ ਲੋੜ ਤੋਂ ਜ਼ਿਆਦਾ ਪਤਲਾ ਹੈ ਤਾਂ ਉਹ ਐਕਟੀਵੇਟ ਹੋ ਕੇ ਭਰਨਾ ਸ਼ੁਰੂ ਹੋ ਜਾਊਗਾ। ਤਾਂ ਇੱਕ ਚੀਜ਼ ਇਹਦੇ 'ਚ ਇਹ ਕਰ ਸਕਦੇ ਹੋ ਤੁਸੀਂ।
ਇਹਦੇ ਪੂਰਾ ਖਿੱਚਣਾ ਹੈ, ਠੀਕ ਹੈ? ਤੇ ਤੁਹਾਡੇ ਜਿਹੜੇ ਲਿਪਸ ਨੇ ਤੇ ਆਹ ਸਾਰਾ ਏਰੀਆ ਜਿਹੜਾ ਸਾਰਾ ਹੀ ਐਕਟੀਵੇਟ ਹੋ ਜਾਊਗਾ। ਮੇਨ ਪ੍ਰੋਬਲਮ ਹੁੰਦੀ ਹੋਈ ਇੱਥੇ ਆ ਆਪਣੇ ਆਹ ਵਾਲੇ ਏਰੀਏ 'ਚ ਹੀ। ਤੁਸੀਂ ਕਰਕੇ ਦੇਖਿਓ, ਬਹੁਤ ਜ਼ਿਆਦਾ ਗੁੱਡ ਫੀਲ ਆਊਗੀ। ਇੰਨਾ ਕੰਮ ਕਰਨਾ ਤੁਸੀਂ ਚਿਹਰੇ ਵਾਸਤੇ, ਜਿਹੜਾ ਕਿ ਹਾਰਡਲੀ, ਜੇ ਇਹ ਤਾਂ ਮੈਨੂੰ ਦੱਸਣ ਤੇ ਤਾਂ ਤੁਹਾਨੂੰ ਟਾਈਮ ਲੱਗ ਗਿਆ ਨਾ, ਕਿਉਂਕਿ ਐਕਸਪਲੇਨ ਕਰਨਾ। ਜੇ ਤੁਸੀਂ ਆਪ ਕਰੋਗੇ ਤਾਂ ਹਾਰਡਲੀ ਤੁਹਾਨੂੰ 5 ਮਿੰਟ ਲੱਗਣੇ, ਇਸ ਤੋਂ ਜ਼ਿਆਦਾ ਨਹੀਂ ਲੱਗਦੇ। 5 ਤੋਂ 6 ਮਿੰਟਾਂ 'ਚ ਤੁਹਾਡਾ ਪ੍ਰੋਸੈਸ ਪੂਰਾ ਹੋ ਜਾਂਦਾ। ਜਦੋਂ ਮਰਜ਼ੀ ਤੁਸੀਂ ਗੱਡੀ 'ਚ ਬੈਠ ਕੇ ਕਰ ਲਓ, ਤੁਸੀਂ ਆਉਂਦੇ ਜਾਂਦੇ ਕਰ ਲਓ, ਤੁਸੀਂ ਰੋਟੀ ਪਕਾਉਂਦੇ ਕਰ ਲਓ, ਕਿਉਂਕਿ ਉਹਦੇ 'ਚ ਤੁਸੀਂ ਹੱਥ ਤਾਂ ਲਾਉਣਾ ਨਹੀਂ ਫੇਸ ਨੂੰ, ਕੁਝ ਨਹੀਂ ਕਰਨਾ, ਹਵਾ ਹੈ, ਹਵਾ ਨਾਲ ਖੇਡਣਾ ਤੇ ਬਿਊਟੀਫਾਈ ਕਰ ਲੈਣਾ ਆਪਣੇ ਆਪ ਨੂੰ। ਲਓ ਜੀ, ਫਿਰ ਇਹ ਸਾਰਾ ਜੇ ਤੁਸੀਂ ਪਹਿਲਾਂ ਕਰ ਰਹੇ ਹੋ ਤਾਂ ਵੀ ਮੈਨੂੰ ਦੱਸਿਓ, ਤੇ ਮੇਰੇ ਨਾਲ ਵੀ ਕਰ ਕਰਕੇ ਦੇਖਿਆ ਤਾਂ ਵੀ ਦੱਸਿਓ। ਤੁਹਾਨੂੰ ਇੱਥੇ ਸਾਰੇ ਥਕਾਵਟ ਵੀ ਫੀਲ ਹੋਈ ਹੋਣੀ ਹੈ ਤੁਹਾਡੀ ਮਸਲਸ ਨੂੰ, ਇਹਦਾ ਮਤਲਬ ਐਕਟੀਵੇਟ ਨਹੀਂ ਹੋਏ ਹੋਏ ਪਹਿਲਾਂ। ਤੇ ਲਓ ਜੀ, ਕਰੋ ਤੇ ਫਿਰ ਰਿਜ਼ਲਟ ਸ਼ੇਅਰ ਕਰਿਓ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਹੈ। ਇਹਦੇ ਵਾਸਤੇ ਕੋਈ ਉਮਰ ਨਹੀਂ ਹੈ, ਕੋਈ ਏਜ ਬਾਰ ਨਹੀਂ ਹੈਗੀ। ਜੇ ਤੁਸੀਂ ਸੀਨੀਅਰ ਵੀ ਹੋ, ਜੈਂਟਸ ਹੋ, ਲੇਡੀਜ਼ ਹੋ, ਸਾਰਿਆਂ ਵਾਸਤੇ ਇੱਕੋ ਜਿੰਨੀ ਇੰਪੋਰਟੈਂਟ ਚੀਜ਼ ਹੈ ਇਹ। ਕਰਦੇ ਰਿਹਾ ਕਰੋ। ਖੂਬਸੂਰਤੀ ਸਾਡੇ ਵੀ ਬਰਾਬਰ ਹੱਕ ਨੇ ਖੂਬਸੂਰਤੀ ਤੇ, ਉਮਰ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ। ਤੇ ਬਣੇ ਰਹੋ ਮੇਰੇ ਨਾਲ, ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਇੱਕੋ ਹੀ ਲਾਈਫ ਹੈ, Enjoy ਕਰਦੇ ਰਹੋ। ਹਵਾ ਨਾਲ ਖੇਡ ਕੇ ਵੀ ਜੇ ਸੋਹਣੇ ਹੋ ਸਕਦੇ ਆ ਤਾਂ ਡੈਫੀਨਿਟਲੀ ਅਸੀਂ ਟਰਾਈ ਕਰਾਂਗੇ।